ਮਾਮੇ ਸਾਡੇ ਵਿਆਹ ਹੋ ਗਿਆ। ਹੂੰ। ਮੈਂ ਚੌਥੀ ਚ ਪੜਦਾ ਸੀ। ਹੂੰ। ਉਸ ਦੌਰਾਨ ਇੱਕ ਸਮਝੌਤਾ ਹੋਇਆ ਦੋਨੇ ਦੇਸ਼ਾਂ 'ਚ। ਹੂੰ। ਵੀ ਜਿਹੜੀਆਂ ਕੁੜੀਆਂ ਉਧਰ ਹੈਗੀਆਂ, ਉਧਰ ਹੈਗੀਆਂ, ਉਹਨਾਂ ਨੂੰ ਉਹਨਾਂ ਦੇ ਵਾਪਸ ਭੇਜਦੇ। ਭਾਵੇਂ ਉਹ ਵਿਆਹੀਆਂ ਗਈਆਂ ਨੇ। ਭਾਵੇਂ ਨਹੀਂ ਗਈਆਂ। ਇਹ ਆਪਣੀ ਰਜ਼ਾਮੰਦੀ ਨਾਲ ਰਹਿ ਰਹੀਆਂ। ਹਾਂ। ਅੱਛਾ। ਤੇ ਦੋ ਤਿੰਨ ਵਾਰ ਪੁਲਿਸ ਨੇ ਰੈਡ ਕਰੀ ਮੇਰੀ मामੀ ਨੂੰ ਫੜਨ ਵਾਸਤੇ। ਉਹ ਲੁਕ ਜਾਂਦੀ ਸੀ। ਹੂੰ। ਸਡਨਲੀ ਉਹ ਤੇਰੀ ਬਾਹਰ ਫਿਰਦੇ ਆ ਗਈ ਤੇ ਫੜ ਲਈ ਪੁਲਿਸ ਫੜ ਕੇ ਲਈ ਹੂੰ ਸਾਡੇ ਘਰ ਚ ਸ਼ੋਗ ਬੱਚੇ ਹੈ ਸਨ ਹਾਂਜੀ ਬੱਚੇ ਬੱਚੇ ਹੈ ਸਨ ਇਹਨਾਂ ਦੇ ਇੱਕ ਬੱਚਾ ਸੀ ਉਹ ਮਰ ਗਿਆ ਸੀ ਅੱਛਾ ਹੂੰ ਸ਼ਾਇਦ ਉਹ ਤੋਂ ਪ੍ਰੈਗਨੈਂਸੀ ਜਦੋਂ ਫਿਰ ਲੱਗ ਰਹੀ ਹੁੰਦੀ ਹੂੰ ਹੂੰ ਹੁਣ ਮੈਂ ਉਧਰ ਜਾਣ ਆਉਣ ਲੱਗਿਆ ਮੇਰੇ ਦਿਮਾਗ ਚ ਬੜੀ ਗੱਲ ਸੀ ਕਿ ਮੈਂ ਮਾਮੀ ਨੂੰ ਮਿਲਾਂ ਚ ਰ ਮੈਂ ਛੋਟਾ ਹੁੰਦਾ ਉਹਦੇ ਨਾਲ ਪੈਂਦਾ ਸੀ ਹੂੰ ਉਹ ਤੁਹਾਡੇ ਜ਼ਿਹਨ ਚ ਸਾਰੀਆਂ ਯਾਦਾਂ ਸਨ ਉਹਨਾਂ ਦੀ ਸਰ ਹੂੰ ਲਬੀਏ ਤੱਕ ਮੈਂ ਲਬੀਏ ਹੂੰ ਉਧਰ ਜਾ ਕੇ ਮੈਂ ਰਿਕਾਰਡ ਕੋਡ ਫੋਲਿਆ ਕੱਖ ਨਹੀਂ ਮੇਰੇ ਬਲੇ ਤੇ ਆ ਇੱਥੇ ਜਿਹੜੇ ਸ਼ਮਸ਼ੇਰ ਨਗਰ ਦੀ ਮੈਂ ਗੱਲ ਕਰਦਾ ਹੂੰ ਉਹਨਾਂ ਨੇ ਮੈਨੂੰ ਦੱਸਿਆ ਕਿ ਉਹਦੀ ਇੱਕ ਛੋਟੀ ਭੈਣ ਮੰਡੀ ਅਹਮਦਗੜ ਰਹਦੀ ਹੈ ਤੁਹਾਡੀ ਮਾਮੀ ਦੀ ਛੋਟੀ ਭੈਣ ਕਿਉਂਕਿ ਉਹ ਚਾਰ ਚਾਰ ਭੈਣਾਂ ਹੀ ਸੀ ਨਾ ਹਾਂ ਚੰਡੀ ਅਹਮਦਗੜ ਹਾਂ ਅੱਛਾ ਮੈਂ ਜੀ ਉੱਥੇ ਚਲਾ ਗਿਆ ਉਥੇ ਇੱਕ ਮੁਸਲਮਾਨਾਂ ਦਾ ਬਜ਼ੁਰਗ ਪੜਿਆ ਮੈਂ ਉਹਨੂੰ ਪੁੱਛਿਆ ਉਹਨੇ ਉਹ ਘੰਟੇ ਅੱਧੇ ਘੰਟੇ ਤੇ ਮੈਨੂੰ ਮਿਲਤਾ ਉਹਨੂੰ ਵਾਹ ਛੋਟੀ ਜਗ੍ਹਾ ਉਹਨੂੰ ਪਤਾ ਲੱਗ ਗਿਆ ਵੀ ਇਹ ਉਹੀ ਹੈ ਮੈਂ ਸ਼ਕਲ ਤੇ ਪਛਾਣ ਲਈ ਕਿ ਮੇਰੀ ਮਾਮੀ ਮੇਰੀ ਮਾਮੀ ਦੀ ਭੈਣ ਹਾਂ ਅੱਛਾ ਉਹ ਵੀ ਰੋਂਦੀ ਰਹੀ ਮੈਂ ਵੀ ਰੋਂਦਾ ਰਿਹਾ ਇਹ ਕਿਹੜੇ ਸੰਦੀਆਂ ਗੱਲਾਂ ਨੇ ਜਦੋਂ ਤੁਸੀਂ ਇਹ ਜਦੋਂ ਮੈਂ ਆਉਣਾ ਜਾਣਾ ਸ਼ੁਰੂ ਕਰਿਆ ਸਮਝ ਲਓ 98 ਕੇ ਨੇੜੇ ਦੀ ਗੱਲ ਹੈ ਮੈਂ ਇਹਨੂੰ ਪੁੱਛਿਆ ਮੇਰੀ ਮਾਮੀ ਜੀ ਹੁੰਦੀ ਹੈ ਕਹਿੰਦੀ ਹਾਂ ਮੱਖਾ ਕੋਈ ਪਤਾ ਕਹਿੰਦੀ ਚਿੱਠੀ ਆਈ ਪਈ ਹੈ ਉਹਦੀ ਘਰ ਮੈਂ ਐਡਰੈਸ ਦੇ ਦਿੰਦੀ ਵਾਹ ਉਹ ਉਹ ਨਾਲ ਉਹ ਸੰਪਰਕ ਸੀਗਾ ਹਾਂ ਉਹਨਾਂ ਦਾ ਸੀ ਸੰਪਰਕ ਹਾਂ ਤੇ ਤੁਹਾਡੇ ਮਾਮੇ ਯਾਰਾਂ ਨਾਲ ਯ ਉਸ ਪਰਿਵਾਰ ਨਾਲ ਸੰਪਰਕ ਨਹੀਂ ਹੋਇਆ ਸੀ ਨਹੀਂ ਹੋਇਆ ਜੀ ਮਾਮੇ ਸਾਡੇ ਦੇ ਦਿਮਾਗ 'ਚ ਫਰਕ ਪੈਦਾ ਸੀ ਉਹ ਸਾਡੇ ਘਰ ਦੇ ਆਣੇ ਭੁਲਾਤਾ ਉਹ ਵੀ ਮਰ ਗਈ ਜੀ ਉਹ ਤਾਂ ਉਹ ਸਤਮਾਹ ਹੋ ਗਿਆ ਸੀ ਹਾਂ ਉਹ ਫਿਰ ਬਾਅਦ ਦੇ ਵਿੱਚ ਉੱਥੇ ਇੱਕ ਖਵਾਜਾ ਸੁਦੀਕ ਅਕਬਰ ਨਾਂ ਦਾ ਅਫਸਰ ਸੀ ਜਿਹੜਾ ਪਾਕਿਸਤਾਨ ਚ ਹੋਮ ਸੈਕਰੀਟਰੀ ਰਿਟਾਇਰ ਹੋਇਆ ਹੈ ਉਹ ਮੇਰਾ ਦੋਸਤ ਹੈ ਅੱਛਾ ਜੀ ਮੈਂ ਕਿਹਾ ਮੈਂ ਆਉਣਾ ਉਹਨੇ ਮੈਨੂੰ ਸਿਕਿਉਰਿਟੀ ਵਗੈਰਾ ਸਾਰਾ ਕੁਝ ਅਰੇਂਜ ਕਰਕੇ ਭੇਜਤਾ ਹਾਂ ਹਾਂ ਤੇ ਮੀਂਹ ਵਾਲੀ ਦੇ ਨਾਲੋਂ ਚੱਕ ਹੈ ਉਹਨਾਂ ਦਾ ਅੱਛਾ ਜਿੱਥੇ ਮਾਮੀ ਉੱਥੇ ਦੁਬਾਰਾ ਵਸੇ ਨੇ ਹਾਂ ਵਸੇ ਅੱਛਾ ਉਹਦੇ ਮੱਥੇ 'ਚ ਇੱਕ ਇਥੇ 60 ਵਜੇ ਹੋਈ ਉਹ ਮੈਂ ਉਹਦੀ ਨਿਸ਼ਾਨੀ ਸੀ ਤੁਹਾਡੇ ਕੋਲੇ ਵੀ ਉਹ ਮੈਂ ਮਿਲਿਆ ਪੈਰੀ ਹੱਥ ਲਾਇਆ ਹੁਣ ਮਾਈ ਇਸ ਗੱਲ ਤੇ ਪਰਦਾ ਪਾਉਣਾ ਚਾਹੁੰਦੀ ਸੀ ਕਿਉਂਕਿ ਪੋਤੇ ਵਾਲੀ ਹੋਗੀ ਉਹ ਵੀ ਜੇ ਕਿਹਾ ਦੁਬਾਰਾ ਨਿਕਾਹ ਹੋ ਗਿਆ ਤੇ ਉਧਰ ਹੁਣ ਕਿਵੇਂ ਮੰਨੇ ਭਾਈਚਾਰੇ 'ਚ ਹਾਂ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੋਣਾ ਦੱਸਿਆ ਵੀ ਨਹੀਂ ਹੋਣਾ ਕਿ ਚੰਦੀ ਪਾਈ ਮੈਂ ਤਾਂ ਪਤਾ ਨਹੀਂ ਮੈਂ ਤਾਂ ਯਾਦ ਨਹੀਂ ਮੈਂ ਤਾਂ ਆਪਣੇ ਪਿੰਡ ਦਾ ਨਾ ਯਾਦ ਆ ਮੈਂ ਖਤਰਾ ਰੋਦਾ ਕਰੋ ਮੈਂ ਇੱਕ ਸ਼ੌਲ ਲੈ ਗਿਆ ਸੀ ਮਕਮ ਆਹ ਸ਼ੌਲ ਤੁਸੀਂ ਰੱਖ ਲਓ ਫੋਟੋ ਖਿਚਾ ਲਵਾਂਗਾ ਫੋਟੋ ਖਿਚਾ ਲਈ ਪਤਾ ਸਭ ਸਭ ਉਹਨਾਂ ਨੂੰ ਨਹੀਂ ਪਤਾ ਤਾਂ ਹੈ ਚ ਮੈਂ ਗੱਡੀ 'ਚ ਉਹ ਦਪੈਰ ਛੁਕੇ ਗੱਡੀ 'ਚ ਬੈਠਣ ਲੱਗਿਆ ਉਹਨੇ ਆਪਣੇ ਹਸਬੰਦ ਨੂੰ ਕਿਹਾ ਦੇ ਬੁਲਾਓ ਹਾਏ ਬੁਲਾ ਲਿਆ ਮੈਂ ਕੁੰਡੀ ਲਾ ਕੇ ਕਹਿੰਦੀ ਮੈਨੂੰ ਸਭ ਕੁਝ ਪਤਾ ਹੈ ਸਭ ਯਾਦ ਹੈ ਪਰ ਮੈਂ ਮੰਨ ਨਹੀਂ ਸਕਦੀ ਇੱਥੇ ਤੁਹਾਨੂੰ ਕਲਿਆ ਨੂੰ ਕਿਹਾ ਹਾਂ ਰਪਸੀਨੋ ਪਸੀਨੀ ਹੋ ਗਈ ਕਿਤਾ ਕਹਿੰਦੀ ਮੇਰਾ ਫਿਰ ਇੱਕ ਕੰਮ ਕਰਕੇ ਮੈਂ ਕਹਾਂ ਦੱਸੋ ਮੇਰੀ ਭੈਣ ਨੂੰ ਮਨਾਉਂਦੇ ਕਹਿੰਦਾ ਇੱਕ ਵਾਰ ਜਿਹੜੇ ਅਹਿਮਦਗੜ੍ਹ ਰਹਿੰਦੇ ਹਾਂ ਵੱਖਾ ਠੀਕ ਮੈਂ ਫਿਰ ਅਹਿਮਦਗੜ੍ਹ ਜਾ ਕੇ ਉਹਦੀ ਭੈਣ ਨੂੰ ਮਿਲਿਆ ਉਹਦਾ ਪਾਸਪੋਰਟ ਬਣਾਇਆ ਹੂੰ ਵੀਜ਼ਾ ਲਵਾਇਆ ਵਾਹ ਤੇ ਫਿਰ ਮੈਂ ਉੱਥੇ ਲੈ ਕੇ ਗਿਆ ਵਾਹ ਆਪਾ ਉਹਦੀ ਇੱਕ ਲੜਕੀ ਉਹ ਉਹ ਤੇ ਜਿਹੜੇ ਮਾਮੀ ਦੇ ਦੂਜੇ ਵਿਆਹ ਚ ਉਧਰ ਹਾਂ ਹਾਂ ਉਹ ਲੜਕੀ ਨੌਕਰੀ ਕਰਦੀ ਸੀ ਉੱਥੇ ਹੂੰ ਪਾਕਿਸਤਾਨ ਉਰ ਮਿਲਿਆ ਉਹਦਾ ਮੁੰਡਾ ਸੀ ਉੱਥੇ ਨੌਕਰੀ ਕਰਦਾ ਉਹਨੂੰ ਮਿਲਿਆ ਤੇ ਜਦੋਂ ਮੈਂ ਲੈ ਕੇ ਗਿਆ ਨਾ ਪਹਿਲਾਂ ਇੱਕ ਉਹਨਾਂ ਚ ਡਰੇ ਵੀ ਪੈਦਾ ਹੋ ਗਿਆ ਵੀ ਕੋਈ ਐਸਾ ਚੱਕਰ ਤਾਂ ਨਹੀਂ ਚੱਲ ਗਿਆ ਹੁਣ ਮੈਨੂੰ ਮੁੜ ਕੇ ਉੱਥੇ ਲੈ ਜਾਣਗੇ ਹਾਏ ਕਿ ਇਹ ਕਿੱਡੀ ਵੱਡੀ ਵਡੰਬਣਾ ਕਿੰਨਾ ਵੱਡਾ ਹੈ ਤੇ ਫਿਰ ਉਹ ਦੇਖ ਲਿਆ ਨਾ ਵੀ ਜੈਨੂਨ ਮੰਦਾ ਠੀਕ ਹੈ ਫਿਰ ਮੇਰੇ ਨਾਲ ਗੱਲਾਂ ਵੀ ਕਰ ਜਾਂਦਾ ਫਿਰ ਤੁਸੀਂ ਮਾਮੇ ਦੀ ਭੈਣ ਨੂੰ ਮਿਲਾਇਆ ਹਾਂ ਉਹ ਫੇ ਮਹੀਨਾ ਰਹਿ ਕੇ ਆਈ ਉੱਥੇ ਦੋ ਭੈਣਾਂ ਹੋਰ ਸੀ ਉੱਥੇ ਤੀਜੀ ਸਾਡੀ ਮਾਮੀ ਸੀ ਤਿੰਨਾਂ ਨੂੰ ਫਿਰ ਅੱਛਾ ਸਾਰੀਆਂ ਇਕੱਠੀਆਂ ਹੋ ਗਈਆਂ ਹੋ ਗਈਆਂ ਸਹਨੇਕ ਸਿੰਘ ਜੀ ਗੱਲਾਂ ਤਾਂ ਬਹੁਤ ਨਹੀਂ ਕਰਨ ਵਾਲੀਆਂ ਤੁਹਾਨੂੰ ਇੱਕ ਕਿਤਾਬ ਤੁਸੀਂ ਕਿਹਾ ਕਿ ਮਤਲਬ ਉਸ ਤੋਂ ਇੱਕ ਚਿੰਨ੍ਹ ਲੱਗੀ ਕਿ ਮੈਂ ਇਹ ਜਦੋਂ ਚਿੱਠੀਆਂ ਛਪ ਗਈਆਂ ਲਾਗੇ ਪਾਰਦੇ ਪੰਜਾਬੀ ਟ੍ਰਿਬਿਊਨ ਅਖਬਾਰ 'ਚ ਛਪ ਗਈਆਂ ਹਾਂ ਤੇ ਜਦੋਂ ਇਹ ਤੁਸੀਂ ਇਹ ਲਿਖ ਰਹੇ ਸੀ ਹਾਂ ਤੇ ਉਦੋਂ ਉਸ ਪਾਸਿਓਂ ਤੇ ਇਸ ਪਾਸਿਓਂ ਬਹੁਤ ਸਾਰੇ ਸਾਹਿਤਿਕ ਮਿੱਤਰ ਹੋਣਗੇ ਜਿਨ੍ਹਾਂ ਨੇ ਤੁਹਾਡੇ ਇਹਦੇ ਵਿੱਚ ਮਦਦ ਕੀਤੀ ਹੋਏ ਕਿ ਜਾਂ ਇਸ ਲਈ ਤੁਹਾਨੂੰ ਪ੍ਰੇਰਿਤ ਕੀਤਾ ਹੋਏਗਾ ਉਹਨਾਂ ਸ਼ਖਸੀਤਾਂ ਬਾਰੇ ਜ਼ਰੂਰ ਕੋਈ ਗੱਲ ਕਰੀਏ ਦੇਖੋ ਜਿਹੜੀ ਕਿਤਾਬ ਹੈ ਇਹਦੇ ਬਾਰੇ ਤਾਂ ਕਿਉਂਕਿ ਇੱਕ ਤਾਂ ਗੁਰਮੁਖੀ ਹੈ ਜੀ ਉਹਨੂੰ ਬਹੁਤ ਘੱਟ ਲੋਕ ਜਾਣਦੇ ਆ ਉਧਰ ਹਾਂ ਉਧਰ ਜਾਂ ਤਾਂ ਪੁਰਾਣੇ ਆ ਉਹ ਉਰਦੂ ਸਕ੍ਰਿਪਟ ਆ ਉਹ ਹਾਂ ਸ਼ਾਮੁਖੀ ਜਿਹੜੀ ਪੰਜਾਬੀ ਪੰਜਾਬੀ ਵੀ ਉਹ ਲਿਖਦੇ ਆ ਉਹਦਾ ਚ ਲਿਖਦੇ ਹੂੰ ਹੂੰ ਤੇ ਕੁਝ ਕਈ ਵਾਰ ਪਾ ਲਿਖਾ ਪਤਾ ਠੀਕ ਹੀ ਲਿਖਦੇ ਆ ਵਿੱਚੋਂ ਕੋਈ ਹੋ ਜਾਂਦਾ ਹੁਣ ਜਿਵੇਂ ਪਹਿਲੀ ਵਾਰ ਵਾਂ ਗਿਆ ਮੈਨੂੰ ਜਿਹੜੇ ਬੰਦੇ ਰਸੀਵ ਕਰਨਾ ਹੈ ਉਹ ਬੰਦਾ ਜਿਹੜਾ ਗੱਡੀ ਚਲਾ ਲੈ ਸੀ ਉਹ ਕਹਿੰਦਾ ਕਿੱਥੇ ਜਨਾਹ ਨੇ ਕਹਿੰਦਾ ਸੋਨੇ ਵਟੇ ਪਿੱਤਰ ਬਚਾ ਲੈ ਹੁਣ ਉਹਨੇ ਗੱਲ ਠੀਕ ਹੀ ਐ ਪਰ ਗੱਲ ਇਹ ਵੀ ਉਹ ਹੁਣ ਇਹ ਪਬਲੀਕਲੀ ਨਹੀਂ ਕਹਿ ਸਕਦੇ ਹੂੰ ਭਾਵੇਂ ਉਹ ਗੱਲ ਉਹ ਬੰਦਾ ਨਾਮ ਹੀ ਸੱਚ ਹੁਣ ਪਾਕਿਸਤਾਨ ਦੇ ਨਿਜ਼ਾਮ ਬਾਰੇ ਗੱਲ ਕਰਦੇ ਆ ਹੂੰ ਪਾਕਿਸਤਾਨ ਦੇ وزیراعظم ਹੋਏ ਨੇ ਨਵਾਜ਼ ਸ਼ਰੀਫ ਹੂੰ ਉਹ ਉਹਨਾਂ ਦਾ ਜੱਦੀ ਪਿੰਡ ਜਾਤੀ ਉਮਰਾ ਹਾਂ ਅੰਮ੍ਰਿਤਸਰ ਜ਼ਿਲ੍ਹੇ ਚ ਹਾਂ ਲੇਕਿਨ ਜਿਵੇਂ ਆਪਾਂ ਜਿਹੜੇ ਅਸੀਂ ਉਧਰੋਂ ਉਜੜ ਕੇ ਆਏ ਆਂ ਹਾਂ ਜਾਂ ਹਿਜਰਤ ਕਰਕੇ ਆਏ ਆਂ ਰਿਫਿਊਜੀ ਬਣੇ ਆ ਜੋ ਵੀ ਵੱਖਰੇ ਵੱਖਰੇ ਉਪਨਾਮ ਦੇ ਦਈਏ ਪਰ ਸਾਡੇ ਦਿਲਾਂ ਦੇ ਵਿੱਚ ਉਹ ਜਿਹੜੀ ਪੀੜ ਹੈ ਉਹ ਕਸਕ ਹੈ ਨਾ ਉਹ ਹੈਗੀ ਹੈ ਉਹ ਬਿਲੋਂਗਿੰਗਨੈਸ ਹੈ ਜਿਹੜੀ ਉਹ ਬਰਕਰਾਰ ਰਹੇਗੀ ਭਾਵੇਂ ਇਧਰੋਂ ਉਧਰ ਆਏ ਨੇ ਤੇ ਉਧਰੋਂ ਇਧਰ ਆਏ ਤੁਸੀਂ ਮੈਂ ਪੜ ਰਿਆ ਸੀ ਕਿਤਾਬ ਚ ਕਿ ਤੁਸੀਂ جناب نواز شریف ਨੂੰ ਮਿਲੇ ਤੇ ਜਾਤੀ ਉਮਰਾ ਉਹਦੇ ਘਰ ਦੇ ਦਰਵਾਜ਼ੇ ਦੀ ਜਿਹੜਾ ਦਰਵਾਜ਼ਾ ਟੁੱਟ ਕੇ ਇੱਕ ਸਾਈਡ ਤੇ ਪਿਆ ਸੀ ਉਹਦੀ ਲੱਕੜ ਤੁਸੀਂ ਉਹਨਾਂ ਨੂੰ ਭੇਟ ਕੀਤੀ ਤੇ ਉਹਨਾਂ ਦਾ ਜਿਹੜਾ ਜਜ਼ਬਾਤੀ ਰੋਂ ਦੇ ਵਿੱਚ ਉਹਨਾਂ ਨੇ ਜੋ ਗੱਲ ਕਹੀ ਇਹ ਸਾਰੀ ਗੱਲਬਾਤ ਜ਼ਰੂਰ ਦੱਸਿਓ ਗੱਲ ਇਹ ਹੈ ਜੀ ਕਿ ਉਸਾ ਤੋਂ ਕੱਲ ਚੱਲੀ ਉਹ ਜਿਹੜਾ ਖਵਾਜਾ ਸਦੀਕ ਅਕਬਰ ਸੀ ਉਹਦਾ ਆਲੇ ਨਾਲ ਮਿਆਂ ਨਾ ਵਾਸੀ ਬੈਠਾ ਜੀ ਜੀ ਉਹਨੇ ਉਹ ਕਹੇ ਕਿ ਸਰਦਾਰ ਸਾਹਿਬ ਨੂੰ ਕੋ ਵੀ ਜਦੋਂ ਆਉਣ ਨਾ ਲੱਕੜ ਲੈ ਕੇ ਆਉਣ ਜਾਂ ਕੁਛ ਲੈ ਕੇ ਆਉਣ ਜੇ ਨਾ ਕੁਛ ਮਿਲਿਆ ਜਿਹੜੀ ਸਾਡੇ ਵੇੜੇ ਦੀ ਮਿੱਟੀ ਉਹ ਪਾਦ ਗਏ ਹਾਂ ਹਾਂ ਹੁਣ ਗੱਲ ਇਹ ਵੀ ਜਿੱਥੇ ਵੇੜਾ ਸੀ ਉਹ ਤਾਂ ਗੁਰਦੁਆਰਾ ਬਣ ਗਿਆ ਸਾਰਾ ਹੂੰ ਉਹ ਮਿੱਟੀ ਰਹੀ ਨਹੀਂ ਉਹ ਸੰਗਮਰਮਰ ਪੈ ਗਿਆ ਉਹਦੇ ਤੇ ਮੈਂ ਪੁੱਛਿਆ ਵੀ ਸਰਪੰਨੂ ਕੁੰਬੰਦੇ ਨੇ ਦੱਸਿਆ ਵੀ ਇੱਕ ਤਖਤਾ ਪਿਆ ਫਰਾਲਾ ਦੇ ਘਰ ਹਾਂ ਉਹ ਉਹਨਾਂ ਦੇ ਘਰ ਨੂੰ ਅੱਗ ਲੱਗੀ ਸੀ ਵੀ ਉਦੋਂ ਪਟਕੇ ਲੋਕਾਂ ਨੇ ਪਾਸਾ ਕਰਤਾ ਸੀ ਉਹ ਉਹ ਤਖਤਾ ਅਜੇ ਵੀ ਉਹਨਾਂ ਦੇ ਘਰ ਹੈਗਾ ਹੈਗਾ ਉਹਨਾਂ ਦੇ ہاں ਅੱਛਾ ਤੇ ਉਹਦੇ ਨੂੰ ਮੈਂ ਲੱਕੜ ਤੋੜ ਕੇ ਫਿਰ ਲੈ ਕੇ ਗਿਆ ਹੂੰ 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 ਅ 47 ਤੋਂ ਲੈ ਕੇ ਲਗਭਗ 35-40 ਸਾਲ ਜਦ ਤੱਕ ਸੋਸ਼ਲ ਮੀਡੀਆ ਔਰ ਇੰਟਰਨੈਟ ਦਾ ਯੁੱਗ ਨਹੀਂ ਆਇਆ ਸੀ ਤੇ ਜਿਹੜੀ ਖਤੋਇਬਾਰਤ ਹੁੰਦੀ ਸੀ ਚਿੱਠੀਆਂ ਦੇ ਜ਼ਰੀਏ ਤੇ ਉਸ ਬਾਅਦ ਇੱਕ ਸਮਾਂ ਇਹ ਵੀ ਸੀਗਾ ਕਿ ਜਿਹੜੇ ਲੋਕ ਉੱਜੜ ਗਏ ਉਹਨਾਂ ਨੇ ਆਪਣੇ ਲੱਭਣ ਵਾਸਤੇ ਉਹ ਵਾਗੇ ਦੇ ਬਾਰਡਰ ਤੇ ਹੁਸੈਨੀ ਵਾਲੇ ਬਾਰਡਰ ਤੇ ਜਾਂ ਫਾਜ਼ਲਕਾ ਸਾਦੀਕੀ ਬਾਰਡਰ ਤੇ ਉਸ ਪਾਸੇ ਖੜੋ ਜਾਂਦੇ ਸੀ ਤੇ ਚਿੱਠੀਆਂ 'ਚ ਲਿਖਦੇ ਸੀ ਕਿ ਮੈਂ ਉੱਥੇ ਆਵਾਂਗਾ ਤੇ ਮੈਂ ਤੈਨੂੰ ਇੰਜ ਪਛਾਣਾਂਗਾ ਹੁਣ ਜ਼ਮਾਨਾ ਬਦਲ ਗਿਆ ਹੁਣ ਤਾਂ ਸੋਸ਼ਲ ਮੀਡੀਆ ਦੇ ਜ਼ਰੀਏ ਲੋਕ ਕਾਫੀ ਤੇ ਹੁਣ ਖਾਸ ਕਰਕੇ ਜਦੋਂ ਕਰਤਾਰ ਸਾਹਿਬ ਦਾ ਲੰਗਾ ਖੁੱਲਿਆ ਤੇ ਉਦੋਂ ਲੋਕਾਂ ਨੂੰ ਆਪਸ ਚ ਮਿਲਣਾ ਜੁਲਣਾ ਔਰ ਕਈ ਮੈਂ ਦੇਖਿਆ 75 75 ਸਾਲਾਂ ਬਾਅਦ ਭੈਣ ਭਰਾ ਮਿਲੇ ਨੇ ਬੜਾ ਕੁਝ ਹੋਇਆ ਹੈ ਕੁਝ ਐਹੋ ਜਿਹੇ ਉਦਾਹਰਨਾਂ ਜਿਹੜੀ ਤੁਸੀਂ ਆਪਣੇ ਮਾਮੀ ਜੀ ਬਾਰੇ ਦਿੱਤੀ ਹੈ ਤੁਹਾਡੇ ਐਫਰਟਸ ਦੇ ਨਾਲ ਕਿਸੇ ਨੇ ਤੁਹਾਨੂੰ ਕਿਹਾ ਹੋਵੇ ਕਿ ਮੇਰਾ ਜੀ ਪੁਰਾਣਾ ਪਿੰਡ ਜਲੰਧਰ ਕੋਲੇ ਆ ਮੇਰਾ ਹੁਸ਼ਿਆਰਪੁਰ ਕੋਲੇ ਆ ਮੇਰਾ ਫਿਰੋਜ਼ਪੁਰ ਕੋਲੇ ਆ ਕੋਈ ਇਸ ਤਰ੍ਹਾਂ ਦੀਆਂ ਕੋਈ ਉਦਾਹਰਨ ਜਿਨ੍ਹਾਂ ਨੇ ਤੁਹਾਨੂੰ ਅਪਰੋਚ ਕੀਤਾ ਹੋਵੇ ਮੈਂ ਪਹਿਲੀ ਵਾਰ ਦੇ ਦੋ ਗਿਆ ਹੂੰ ਕੋਤਬੇਰੀ ਮੁੰਡੇ ਚ ਕਾਜ ਮੈਂ ਵਾਰਸ਼ਾ ਦੇ ਜਾਣਾ ਉਧਰ ਜਾਣਾ ਬਾਬੇ ਨਾਨਕ ਦੇ ਜਾਣਾ ਇੱਕ ਮੁੰਡਾ ਹੁੰਦਾ ਸੀ ਸ਼ਾਮ ਨੂੰ ਉੱਥੇ ਆਹ ਸੇਖੋ ਪਰ ਇੱਕ ਹੋਰ ਉਹ ਉਹ ਕਹਿੰਦੇ ਸੀ ਮੈਂ ਘਰ ਲੈ ਕੇ ਜਾਣਾ ਪਰ ਮੈਂ ਤਾਂ ਹੁੰਦਾ ਨਹੀਂ ਸੀ ਮੈਂ ਬਾਹਰ ਹੁੰਦਾ ਹਾਂ ਅਖੀਰ ਅਸੀਂ ਕਿਤੇ ਨ ਬੜੇ ਥੱਕੇ ਥੁੱਕੇ ਆ ਕੇ ਘਰ ਬੈਠੇ ਉਹ ਮੁੰਡਾ ਆ ਗਿਆ ਜੀ ਕਹਿੰਦਾ ਸਾਡਾ ਘਰ ਚੱਲੋ ਮੈਂ ਖੈਰ ਕੱਲ ਚੱਲਾਂਗੇ ਉਹ ਰੋਣ ਲੱਗ ਗਿਆ ਹਾਂ ਕਿੰਨੀ ਉਮਰ ਦਾ ਸੀ ਮੁੰਡਾ ਮੁੰਡਾ ਸੀ ਕੋਈ 20 ਸਾਲ ਦਾ ਹਮ ਮਤਲਬ ਪਾਰਟੀ ਤੋਂ ਬਾਅਦ ਪੈਦਾ ਹੋਇਆ ਮਤਲਬ ਪ੍ਰੋਬਲਮ ਹਾਂ ਬਾਤ ਹੈ ਤੇ ਮੈਨੂੰ ਕਹਿੰਦਾ ਜੀ ਅਸੀਂ ਗਰੀਬ ਐ ਸਾਡੇ ਤੁਸੀਂ ਤਾਂ ਇਸ ਕਰਕੇ ਨਹੀਂ ਹੁੰਦੇ ਹਾਂ ਉਹ ਤੁਹਾਨੂੰ ਜਜ਼ਬਾਤੀ ਕਰ ਲੱਖਾ ਛੱਡ ਪਰਿਆ ਚੱਲ ਚੱਲ ਚਲੀਏ ਫਿਰ ਮੈਂ ਆਪਣੀ ਵਾਇਸ਼ ਨੂੰ ਲੈ ਗਿਆ ਨਾਲ ਹਮ ਇਹ ਸ਼ੇਖਪੁਰੇ ਦੀ ਗੱਲ ਹੈ ਸ਼ੇਖਪੁਰੇ ਦੀ ਕਲਾਕੁਲਾ ਕਰਦੇ ਚਾਹ ਪਾਣੀ ਪਿੰਦੇ ਰਹੇ ਐਨ ਨੂੰ ਇੱਕ ਰੋਣ ਦੀ ਆਵਾਜ਼ ਆਈ ਅੰਦਰੋਂ ਆ ਜਦੋਂ ਤੁਸੀਂ ਉਹਨਾਂ ਦੇ ਘਰ ਐਂਟਰ ਕੀਤੇ ਅਸੀਂ ਜਿਵੇਂ ਪਹਿਲੇ ਕਮਰੇ ਵਿੱਚ ਬੱਠੇ ਦੂਸਰੇ ਕਮਰੇ ਬੈਠਕਾਂ ਹੁੰਦੀਆਂ ਜਿਵੇਂ ਆਪਣੇ ਮੇਰੀ ਬਾਈਫਰੈਂਡ ਦੱਸਿਆ ਕਿ ਇਹ ਜਿਹੜੀ ਔਰਤ ਇਹ ਸਿੱਖਾਂ ਦੀ ਕੁੜੀ ਹੈ ਉਹ ਮਤਲਬ ਬਿਨਾ ਤੋਂ ਲੱਗਿਆ ਮਤਲਬ ਜਿਵੇਂ ਹਾਫ ਹਾਫ ਤੋਂ ਅੱਛਾ ਤੇ ਮਾਨੂੰ ਕਹਿੰਦਾ ਵੀਰ ਜੀ ਸਾਨੂੰ ਬਿਜਾਲ ਹੋਇ ਕਿ ਦੋ ਅੱਛਾ ਪਰਵਾਰ ਮੈਂ ਕਹਾਂ ਚਲ ਮੈਂ ਕਰਦਾ ਕੰਨੀ ਨਹੀਂ ਤੁਸੀਂ ਮੰਤਰੀ ਆ ਤੁਹਾਡੇ ਵਾਸਤੇ ਕੋਈ ਦਿੱਕਤ ਨਹੀਂ ਮੈਂ ਕਹ ਕੋਈ ਨਹੀਂ ਮੈਂ ਕਰੂੰਗਾ ਉਹ ਤੋਂ ਬਾਅਦ ਮੈਂ ਪਟਿਆ ਸਾਹਿਬ ਨੂੰ ਚਿੱਠੀ ਲਿਖੀ ਰਗੁਨੰਦਨ ਲਾਲ ਪਟਿਆ ਦੇ ਵਿੱਚ ਸਟੇਟ ਮਿਨਿਸਟਰ ਸੀ ਉਹ ਜਿਹੜੇ ਅਮਰ ਸਰ ਵਾਲੇ ਰਗੁਨੰਦਨ ਲਾਲ ਪਟਿਆ ਹਾਂ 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 ਅੱਛਾ ਅੱਛਾ ਉਹਨਾਂ ਦੇ ਹੂੰ ਉਹ ਉਹਨਾਂ ਦੇ ਵੀਜ਼ਾ ਸੈਂਕਸ਼ਨ ਕਰਦੇ ਹੂੰ ਉਸ ਔਰਤ ਦਾ ਜਿਹੜਾ ਘਰ ਵਾਲਾ ਸੀ ਮੌਲਵੀ ਸੀ ਕੱਟੜ ਹੂੰ ਓਹੋ ਉਹਨੂੰ ਕਹਿੰਦਾ ਵੀ ਆਪ ਰੋਜ਼ਾਂ ਦੇ ਦਿਨ ਚੱਲਦੇ ਆਂ ਵੀ ਹੁਣ ਤਾਂ ਮੈਂ ਨਹੀਂ ਜਾ ਸਕਦਾ ਹਾਂ ਜੇ ਰਮਜ਼ਾਨ ਤੋਂ ਬਾਅਦ ਹਾਂ ਉਹ ਅੰਬਲ ਸੀ ਗਿਆ ਵਾਚ ਅੰਬੈਸੀ ਤੇ ਵੀਜ਼ਾ ਅਫੀਸਰ ਕਹਿੰਦਾ ਵੀ ਅਸੀਂ ਤਾਂ ਡੀਕ ਦੇ ਰਹੇ ਤੁਹਾਨੂੰ ਤੁਸੀਂ ਨਹੀਂ ਆਏ ਤਾਂ ਫਿਰ ਉਹਨਾਂ ਕੀ ਕਰ ਸਕਦੇ ਉਹ ਔਰਤ ਰੋਣ ਲੱਗ ਗਈ ਉੱਥੇ ਅੰਬੈਸੀ 'ਚ ਉਹਨੇ ਆਪਣੀ ਕਹਾਣੀ ਦੱਸੀ ਹੂੰ ਹੂੰ ਉਹ ਕਹਿੰਦਾ ਚਲੋ ਫਿਰ ਉਹ ਪਸੀਜ ਗਿਆ ਹਾਂ ਉਹਨੇ ਵੀਜ਼ਾ ਦਿੱਤਾ ਉਹਨੂੰ ਹੂੰ ਉਹ ਇੱਥੇ ਆਏ ਹੂੰ ਧੁੱਪਸੜੀ ਹੈ ਕਰਨਾਲ ਦੇ ਕੋਲ ਡਿਵੈਕ अच्छा जी। ਉੱਥੇ ਉਹ ਟ੍ਰੱਪਰ ਰਹਿੰਦਾ ਉਹਨਾਂ ਦਾ। ਹਾਂ। ਉਹ ਮੈਨੂੰ ਕਹਿੰਦੀ ਵੀ ਦੇਖੋ ਬਾਅਦ ਜੇ ਤਾਂ ਮੈਂ ਜਾਵਾਂ ਜਾਂ ਨਾ ਜਾਵਾਂ ਅਜੇ ਮੇਰੀ ਮਾਂ ਜੀ ਹੁੰਦੀ। ਉਹ ਪਤਾ ਸੀ ਮਾਂ ਜੀ ਹੁੰਦੀ ਐ। ਹਾਂ। ਵੀ ਮਿਹਰਬਾਨੀ ਕਰਕੇ ਮੈਨੂੰ ਹੁਣ ਵੀ ਜਦੋਂ। ਹਾਂ। ਤੇ ਉਹ ਤੋਂ ਬਾਅਦ ਫਿਰ ਉਹ ਟੁੱਪਸੜੀ ਆ ਕੇ ਰਹਿ ਕੇ ਗਏ ਮੈਨੂੰ ਮੈਸੇਜ ਮਿਲਿਆ ਮਾਂ ਨੂੰ ਮਿਲਿਆ ਨੇ ਸਲਾਮ। ਤੇ ਅਸੀਂ ਫਿਰ ਉਹ ਆਪਣੀਆਂ ਗੱਡੀਆਂ ਲੈ ਕੇ ਗਏ ਮੈਨੂੰ। ਹਾਂ। ਅ ਸਾਹਰ ਨੈਕ ਸਿੰਘ ਜੀ ਪੰਜਾਬ ਦੇ ਦੋਵਾਂ ਪੰਜਾਬਾਂ ਨੇ ਬਹੁਤ ਕਸ਼ਟ ਭੋਗਿਆ ਬਹੁਤ ਕੁਝ ਸਹਿਹਾ ਵੰਡ ਵੀ ਪੰਜਾਬਾਂ ਦੀ ਹੋਈ ਅੱਜ ਵੀ ਜਿਹੜੀ ਨਾ ਸਾਡੀ ਬਿਲੋਂਗਿੰਗਨੈਸ ਹੈ ਨਾ ਉਹ ਸਾਨੂੰ ਜੋੜਦੀ ਹੈ ਜਿਵੇਂ ਦੇਖ ਜਿਹੜੇ ਉਹ ਕੋ ਨੀਲੀ ਬਾਰ ਵਾ ਆਏ ਉਹ ਨੀਲੀ ਬਾਰ ਦੇ ਨਾਂ ਤੇ ਸਟੋਰ ਬਣਾ ਰਹੇ ਸੰਦਲ ਬਾਰ ਵਾਲਿਆਂ ਨੇ ਸੰਦਲ ਪਾਕ ਪਟਨੀਆਂ ਨੇ ਉੱਤੇ ਫਾਜ਼ਲ ਕਾ ਉਹ ਤੋਸ਼ੇ ਦੀ ਦੁਕਾਨ ਹੈ ਅੱਜ 17 ਸਾਲਾਂ ਬਾਅਦ ਵੀ ਪੂਰੀ ਦੁਨੀਆ 'ਚ ਉਹਨਾਂ ਦਾ ਉਹ ਉਹ ਜਾਂਦਾ ਹੈ ਉਧਰ ਵੀ ਇਸੇ ਤਰ੍ਹਾਂ ਉਧਰ ਵੀ ਇਸੇ ਤਰ੍ਹਾਂ ਜਲੰਧਰੀਆਂ ਦਾ ਟਾਪਾ ਜਲੰਧਰੀਆਂ ਦਾ ਟਾਪਾ ਅ ਕੁਝ ਗੱਲਾਂ ਕਰੀਏ ਲਾਹੌਰ ਦੀਆਂ ਸਾਰੇ ਪੰਜਾਬੀਆਂ ਦੇ ਵਿੱਚ ਇਹ ਇਹ ਬੜਾ ਪ੍ਰਚਲਿਤ ਹੈ ਕਥਨ ਕਹਿੰਦੇ ਨੇ ਕਿ ਜਿਹੜਾ ਲਾਹੌਰ ਨਹੀਂ ਗਿਆ ਉਹ ਜੰਮਿਆ ਨਹੀਂ ਤੁਹਾਨੂੰ ਸੁਭਾਗ ਹਾਸਲ ਹੋਇਆ ਲਾਹੌਰ ਲਾਹੌਰ ਦੀਆਂ ਬਹੁਤ ਅਨਾਰਕਲੀ ਬਾਜ਼ਾਰ ਦੀਆਂ ਗੱਲਾਂ ਬਹੁਤ ਹੁੰਦੀਆਂ ਨੇ ਡੇਰਾ ਸਾਹਿਬ ਹੈ ਉੱਥੇ ਜਾਂ ਜਿੱਥੇ ਭਗਤ ਸਿੰਘ ਦੀ ਉੱਥੇ ਮੁਕਦਮਾ ਚੱਲਿਆ ਜਾਂ ਹੋਰ ਇਤਿਹਾਸਿਕ ਇਮਾਰਤਾਂ ਨੇ ਹਾਂ ਤੇ ਸ਼ਾਜ਼ਮਨ ਚੌਕ ਹੈ ਉੱਥੇ ਹਾਂ ਸ਼ਾਜ਼ਮਨ ਚੌਕ ਹੈ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਕਹਿੰਦੇ ਨੇ ਰਾਵੀ ਨੇ ਆਪਣਾ ਮੁੱਖ ਮੋੜ ਲਿਆ ਸੀ ਉੱਥੋਂ ਦੇ ਲੋਕਾਂ ਦੀ ਸਾਡੇ ਇਧਰਲੇ ਜਿਹੜੇ ਪੰਜਾਬ ਦੇ ਨਾਲ ਇੱਕ ਸੰਬੰਧ ਹੈ ਆਤਮਕ ਸੰਬੰਧ ਹੈ ਜਾਂ ਜਜ਼ਬਾਤੀ ਸੰਬੰਧ ਹੈ ਇਸ ਦੇ ਵਿੱਚ ਕੋਈ ਤੁਹਾਨੂੰ ਕੋਈ ਉਦਾਹਰਨ ਹੋਵੇ ਕੋਸਰਾਂ ਦੀ ਕੋਈ ਸਾਂਝੀ ਕਰੋ ਉਹਨਾਂ ਲੋਕਾਂ ਦੇ ਹਾਂ ਉਥੇ ਗੁਦਰਾਹਲੇ ਦੇ ਨਾਲ ਇੱਕ ਪਿੰਡ ਹੈ ਉਥੇ ਜਲੰਧਰ ਦੇ ਕੋਲ ਤੋਂ ਬੰਦੇ ਉੱਠ ਕੇ ਗਏ ਹੋਏ ਜੀ ਜੀ ਇੱਥੇ ਕ੍ਰਿਕਟ ਦਾ ਮੈਚ ਸੀ ਆਪਣੇ ਇੱਥੇ ਮੋਹੱਲੀ ਮੋਹੱਲੀ ਉਹਨਾਂ ਨੇ ਉਧਰੋਂ ਮੇਰੇ ਦੋਸਤਾਂ ਨੂੰ ਕਿਹਾ ਕਿ ਸਾਡੇ ਮੁੰਡੇ ਜਾਣਾ ਚਾਹੁੰਦੇ ਨੇ ਮੈਚ ਦੇਖਣ ਵੀ ਉਧਰ ਗੱਲ ਕਰੋ ਕਿਸੇ ਨਾਲ ਹੂੰ ਇੱਕ ਹਰ ਬੰਦਾ ਪਹਿਲਾਂ ਸ਼ੁਰੂ ਚ ਹੁਣ ਥੋੜਾ ਫਰਕ ਪਿਆ ਇਸ ਕਲੋਂ ਡਰਦਾ ਸੀ ਕਿ ਜਾਨਵਾਲ ਦੀ ਰਾਖੀ ਜਾਨਵਾਲ ਦੀ ਰਾਖੀ ਹਾਂ ਵੀ ਕੋਈ ਨੁਕਸਾਨ ਨਾ ਹੋਵੇ ਹਾਂ ਚਲੋ ਉਹ ਮੁੰਡੇ ਆ ਗਏ ਉਹਨਾਂ ਨੇ ਦੱਸਾ ਵੀ ਸਾਡੇ ਸਿਰਾਂ ਤੇ ਹੈਟ ਹੋਊਗੀ ਆਦਰਵਾਇਜ਼ ਤਾਂ ਕਿਹ ਪਤਾ ਕੌਣ ਕਿਹੜਾ ਹੈ ਹਾਂ ਵੀ ਸਾਡੀ ਪਛਾਣ ਆਦਰਵਾਇਜ਼ ਇੱਕੋ ਜਿਹਾ ਲੱਗਦੇ ਤਾਂ ਹਾਂ ਤਾਂ ਝੀਲ ਤੇ ਸੀ ਮਿਲ ਗਏ ਹੂੰ ਮੈਂ ਆਪਣੇ ਮੁੰਡੇ ਨੂੰ ਲਿਖ ਕੇ ਗਿਆ ਝੀਲ ਤੇ ਹੂੰ ਸ਼ਿਮਲੇ ਆਇਆ ਮੋਬਾਈਲ ਫੋਨ ਹੁੰਦੇ ਨਹੀਂ ਚ ਉਹਨਾਂ ਦੇ ਨਾਲ ਚ ਕੋਈ ਪਛਾਣ ਆ ਤੇ ਰਾਤ ਨੂੰ ਖਾਣਾ ਖਲਾਇਆ ਉਹਨਾਂ ਨੂੰ ਸ਼ੂਕਰਾਸ ਹੋ ਗਿਆ ਤੇ ਬੜਾ ਖੂਬਸੂਰਤ ਉੱਥੇ ਠਹਿਰਾਇਆ ਮੈਂ ਉੱਥੇ ਠਹਿਰੇ ਕਰੇ ਉਹ ਸ਼ਿਮਲੇ ਵੀ ਜਾਏ ਹੋਰ ਕਹਿ ਹਸਰ ਕੁਸ਼ ਉਹਨਾਂ ਨੇ ਮੇਰੇ ਬੈਠੇ ਨੂੰ ਕਿਹਾ ਕਿ ਤੁਸੀਂ ਵੀ ਆਓ ਹਾਂ ਅਰੇ ਉਹਦਾ ਬਾਪ ਹਰ 10 ਮਿੰਟ ਬਾਅਦ ਟੈਲੀਫੋਨ ਕਰੇ ਮਿਲੇ ਜੀ ਬੱਚੇ ਮਿਲੇ ਜੀ ਬੱਚੇ ਘਬਰਾਇਆ ਹੋਇਆ ਪਹੁੰਚ। ਜਾ ਕੇ ਉਹਨਾਂ ਨੇ ਦੱਸਿਆ ਵੀ ਇੱਥੇ ਤਾਂ ਬੱਲੇ ਬੱਲੇ ਆ ਵੀ ਨਹੀਂ ਕਦਰ ਮਾਨ ਮਿਲਿਆ। ਹਾਂ। ਫਿਰ ਅਸੀਂ ਗਏ। ਹਾਂ। ਉਹ ਮੁੰਡੇ ਕਹਿੰਦਾ ਜੀ ਕਿਦ ਨੂੰ ਕਿਲਾ ਦਿਦਾਰ ਸਿੰਘ ਹੈ ਉਹਨਾਂ ਦੇ ਪਿੜਦਾ ਨਾਮ। ਮੈਂ ਤੁਹਾਡੀ ਗੱਲ ਕੱਟ ਰਿਹਾ। ਸਾਡਾ ਜਿਹੜਾ ਪਛੋਕੜ ਹੈ ਉਹ ਗੁਜਰਾਵਾਲੇ ਦਾ ਹੈ। ਹਾਂ। ਤੇ ਤਹਿਸੀਲ ਹਾਫਜ਼ਾਬਾਦ ਸੀ ਤੇ ਡਾਕਖਾਨਾ ਸਾਡਾ ਵੀ ਕਿਲਾ ਦਦਾਰ ਸਿੰਘ ਸੀ ਉਹਦੇ ਨਾਲ ਸੀ ਬਤਾਲਾ ਸਰਦਾਰ ਝੰਡਾ ਸਿੰਘ ਹਾਂ ਕਿਲਾ ਦਦਾਰ ਸਿੰਘ ਦੇ ਸਾਨੂੰ ਹਾਂ ਤੇ ਕਿਲਾ ਦਦਾਰ ਸਿੰਘ ਬੁਲਾਇਆ ਗਿਆ ਸੀ ਸ਼ਾਮ ਦਾ ਖਾਣਾ ਰੱਖਿਆ ਹੂੰ ਜਾਂਦਿਆਂ ਤੇ ਪਹਿਲਾਂ ਤਾਂ ਫੁੱਲਾਂ ਦੀ ਵਰਖਾ ਕਰੀ ਉਹਨਾਂ ਨੇ ਹਾਏ ਫਿਰ ਉਹਨਾਂ ਨੇ ਇਲਾਕੇ ਦੇ ਵਿੱਚੋਂ ਜਿਹੜੇ ਸਿਰਕਟ ਬੰਦੇ ਸੀ 700 ਬੰਦਾ ਖਾਣੇ ਤੇ ਬੁਲਾਇਆ ਵਾਹ ਦਾਵਤ ਗਾਉਣ ਵਜਾਉਣ ਬੜੀ ਗੱਲ ਹੋਈ ਇੱਥੇ ਅੰਦਾਜ਼ਾ ਲਾਓ ਕਿ ਸਾਡੇ ਇੱਥੇ ਕੋਸ 700 ਤੋਂ ਇੱਕ ਪਾਸੇ 70 ਬੰਦੇ ਨੇ ਵੀ ਪਲਾਉਂਦਾ ਇਹ ਇਹ ਕਿਹੜਾ ਜੀ ਆਪਾਂ ਜਦੋਂ ਵੰਡ ਹੋ ਗਈ ਨਾ ਤਾਂ ਸਾਰੇ ਦੇ ਸਾਰੇ ਮੁਸਲਮਾਨ ਇਧਰੋਂ ਉਧਰ ਚਲੇ ਗਏ ਤੇ ਨਾ ਤਾਂ ਸਾਰੇ ਦੇ ਸਾਰੇ ਹਿੰਦੂ ਸਿੱਖ ਇਧਰ ਆ ਪਏ ਕੁਝ ਕਨਵਰਟ ਹੋ ਗਏ ਕੁਝ ਵਕਤ ਦੇ ਨਾਲ ਕੁਝ ਕੁਛ ਕਾਰੋਬਾਰ ਇਦਾਂ ਦੇ ਸੀ ਕੁਝ ਵੈਸੇ ਫਸ ਗਏ ਬੜੀ ਬੜੀਆਂ ਕਹਾਣੀਆਂ ਨੇ ਤੁਸੀਂ ਕੁਝ ਗੱਲਾਂ ਇਸ ਕਿਤਾਬ ਚ ਵੀ ਜ਼ਿਕਰ ਕੀਤਾ ਤੇ ਕੁਝ ਜਿਹੜੀਆਂ ਖਾਸ ਕਰਕੇ ਜੱਟ ਸਿੱਖ ਜਾਤਾਂ ਨੇ ਜਿਵੇਂ ਬੜੈਚ ਵਿਰਕ ਬਾਜਵਾ ਰੰਦਾਵਾ ਨੇ ਜਾਂ ਸੇਠੀ ਜੁਨੇਜਾ ਇਸ ਤਰ੍ਹਾਂ ਦੀਆਂ ਉਹ ਇਧਰ ਵੀ ਤੁਹਾਨੂੰ ਮਿਲਦੇ ਨੇ ਉਧਰ ਵੀ ਤੁਹਾਨੂੰ ਮਿਲਦੇ ਨੇ ਕੀ ਇਹ ਆਪਸ ਵਿੱਚ ਇਹਨਾਂ ਦਾ ਕਨੈਕਸ਼ਨ ਹੈ ਜਾਂ ਇਤਫਾਕ ਹੈ ਕਿ ਇਹ ਉਹਨਾਂ ਦਾ ਨਾਂ ਵੀ ਅਹਸਾਨ ਰੰਦਾਵਾ ਹੈ ਤੇ ਇਥੋਂ ਸੁਖਜਿੰਦਰ ਸਿੰਘ ਰੰਦਾਵਾ ਨੇ ਕਿ ਇਹਦਾ ਕੋਈ ਪਛੋਕੜਾ ਕੁਝ ਹੈਗਾ ਇਹ ਕੁਦਰਤੀ ਅਟੈਚਮੈਂਟ ਹੋ ਜਾਂਦੀ ਹੈ ਹੂੰ ਇਹ ਬੰਦੇ ਦੇ ਦਿਮਾਗ 'ਚ ਹੁੰਦਾ ਹੈ ਸਾਡਾ ਖੂਨ ਹੂੰ ਹੂੰ ਹੁਣ ਛਟਾ ਗੋਤ ਗਿੱਲਾ ਮੇਰੇ ਨਾਂ ਕਹਿੰਦਾ ਹੂੰ ਮੈਨੂੰ ਗਿੱਲ ਕਹਿੰਦਾ ਰੁਕ ਹੂੰ ਹੂੰ ਉੱਥੇ 5 ਗਿੱਲ ਪੱਤੀਆਂ ਐਮਪੀਏ ਅੱਛਾ ਲੈਂਦੇ ਪੰਜਾਬ 'ਚ ਹਾਂ 5 ਗਿੱਲ ਜਿਹੜੇ ਐਮਪੀ ਨੇ ਐਮਪੀਏ ਦਾ ਹਾਂ ਨੈਸ਼ਨਲ ਅਸੈਂਬਲੀ ਨੂੰ ਕਹਿੰਦੇ ਨੇ ਨੈਸ਼ਨਲ ਅਸੈਂਬਲੀ ਕਹਿੰਦੇ ਮੈਂ ਮੈਂ ਪਰਵਿਸ਼ ਹਾਂ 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 ਤੇ ਪੰਜਾਬ ਦੇ ਵਿੱਚ ਇਹ ਖੁਦ ਖਿੱਚਤ ਹੁੰਦੀ ਸੀ ਵੀ ਮੈਂ ਆਪਣੇ ਘਰ ਰੱਖਣਾ ਮੈਂ ਆਪਣੇ ਘਰ ਰੱਖਣਾ ਮੈਂ ਆਪਣੇ ਘਰ ਰੱਖ ਇਹ ਬੜੀ ਕਮਾਲ ਦੀ ਗੱਲ ਹੈ ਹਾਂ ਜਦੋਂ ਤੁਸੀਂ ਜਾਂਦੇ ਰਹੇ ਹੋ ਤੇ ਆਖਰੀ ਵਾਰ ਹੁਣ ਕਦੋਂ ਗਏ ਪੰਜ ਛੇ ਸਾਲ ਹੋ ਗਏ ਪੰਜ ਛੇ ਸਾਲ ਹੋ ਗਏ ਪਿੱਛੇ ਨਾ ਮੇਰਾ ਸੋਡੀਅਮ ਘਟ ਗਿਆ ਸੀ ਜੀ ਜੀ ਉਸ ਤੋਂ ਬਾਅਦ ਮੈਂ ਥੋੜਾ ਸਿਹਤ ਪੱਖੋਂ ਥੋੜਾ ਗਿਆ ਹਾਂ ਹਾਂਜੀ ਹਾਂਜੀ ਤੇ ਬੇਸ਼ੱਕ ਤੁਹਾਡਾ ਜਿਹੜਾ ਤਾਲੁਕ ਹੈ ਜਿਹੜੀ ਤੁਹਾਡੀ ਵਾਪਸਤਗੀ ਹੈ ਉਸੇ ਤਰ੍ਹਾਂ ਕਾਇਮ ਹੈ ਮਤਲਬ ਜੀ ਕਿ ਮੈਂ ਹੋਰ ਐਡੀਸ਼ਨ ਕਰਨੀ ਚਾਹੀਦੀ ਹਾਂ ਹਾਂਜੀ ਜੀ ਜੀ ਜ਼ਰੂਰ ਲਾਰਡ ਮਾਉਂਟ ਮਿਟਨ ਤੋਂ ਪਹਿਲਾਂ ਲਾਰਡ ਵੇਵਲਸੀ ਆਪਰੇ ਜੀ ਹਾਂ ਕੋਰਣਾ ਜਨੂ ਉਹਨੇ ਇੱਕ ਇਨਸਾਨ ਸੀ ਹਮ ਲਾਰਡ ਵੇਵਲ ਕਹਿੰਦਾ ਸੀ ਵੀ ਤੁਹਾਡਾ ਕਿਸ ਤਰ੍ਹਾਂ ਠੀਕ ਹੁੰਦਾ ਉਹ ਕਰਾ ਲਓ ਮੇਰੇ ਕੋਲ ਹਮ ਪਰ ਤੁਸੀਂ ਠੀਕ ਰਹੋ ਹਮ ਹੁਣ ਸਾਡੀ ਨੇਵੀ ਨੇ ਉਦੋਂ ਸਟ੍ਰਾਈਕ ਕਰਤੀ ਸੀ ਅੱਛਾ ਜੀ ਉਹ ਸਸਪੈਂਡ ਕਰਤੇ ਸਾਰੇ ਅਫਸਰ ਲਾਰਡ ਲਾਰਡ ਵੇਵਲ ਨੂੰ ਮਿਲਾਨਾ ਅਵਲ ਕਲਾਮ ਜਹਾਜ਼ ਮਿਲਿਆ ਵੀ ਇਹਦੇ ਨਾਲ ਥੋੜਾ ਐਟਮੋਸਫੀਅਰ ਅੱਛਾ ਹੋਊਗਾ ਵੀ ਤੁਸੀਂ ਬਾਹਰ ਕਰ ਦਿਓ ਸਾਰਿਆਂ ਨੂੰ। ਅੱਛਾ। ਉਹ ਨਾ ਚੱਕੇ ਸਾਰੇ ਬਾਹਰ ਕਰਦੇ। ਹੋਰ ਦੱਸੋ ਕਹਿੰਦਾ। ਹੂੰ। ਭਈ ਉਹ ਇਹ ਨਾ ਸੀਗਾ ਨੇਕਦਿਲ ਔਰ ਮਤਲਬ ਤੇ ਪੋਜ਼ਿਟਿਵ ਐਟਲੀ ਪ੍ਰਧਾਨ ਮੰਤਰੀ ਸੀ। ਹਾਂ। ਪੇਟਨ ਦਾ। ਹਾਂ। ਉਹਨੇ ਹੀ ਕਿਹਾ ਕਿ ਮੈਂ ਦੇਸ਼ ਹਿੰਦੁਸਤਾਨ ਯਾਦ ਕਰਨ ਲੱਗੇ। ਹੂੰ। ਪਰ ਉਹ ਥੋੜਾ ਕਾਲਾ ਪੈ ਗਿਆ। ਉਹਨੇ ਵੇਵਲ ਨੂੰ ਕਿਹਾ ਕਿ ਤੂੰ ਛੱਡ ਕੇ ਆ ਜਾ। ਹੂੰ। ਬੇਵਲੇ ਕਿਹਾ ਕਿ ਮੈਂ ਛੱਡ ਕੇ ਆਇਆ ਤਾਂ ਇੱਥੇ ਬਹੁਤ ਨੁਕਸਾਨ ਹੋਊਗਾ ਹੂੰ ਹੂੰ ਮੁੜ ਕੇ ਐਡਲੀ ਨੇ ਫੇਰ ਕਿਹਾ ਉਹ ਪ੍ਰੈਸ਼ਰ ਪੈ ਗਿਆ ਪ੍ਰੈਸ਼ਰ ਕਹ ਉਹਨੇ ਮਤਲਬ ਇਸ ਗੱਲ ਤੇ ਵੀ ਮੇਰੀ ਗੱਲ ਦੀ ਛਣਾਈ ਨਹੀਂ ਹੈ ਉਹ 80 ਵਾ ਦੇ ਕ ਚਲੇਗਾ ਅੰਡਰ ਪ੍ਰੋਟੈਸਟ ਲਾਰਡ ਮਾਉਂਟ ਵੈਟਨ ਆ ਗਿਆ ਉਸ ਵਕਤ ਹੂੰ ਲਾਰਡ ਮਾਉਂਟ ਵੈਟਨ ਚਰਚਰ ਨੂੰ ਮਿਲਿਆ ਜਾ ਕੇ ਵੀ ਦਸੋ ਕਿਆ ਬਣਾਉਂਦਾ ਚਰਤਲ ਕਹਿੰਦਾ ਇੰਡੀਆ ਇਕੱਠਾ ਨਹੀਂ ਰਹਿਣਾ ਚਾਹੀਦਾ। ਹੂੰ ਇਹ ਸਾਡੇ ਪਿੱਛੇ ਤਹੀ ਫਿਰਨਗੇ ਜੇ ਟੁਕੜੇ ਕਰੋ। ਇਹ ਜਿਹੜੀ ਡਿਵਾਈਡ ਐਂਡ ਰੂਲ ਵਾਲੀ ਗੱਲ ਤੇ ਉਹ ਤੋਂ ਬਾਅਦ ਫਿਰ ਕੰਮ ਵਿਗੜਿਆ। ਇੱਕ ਜਿਹੜੀ ਬਹੁਤ ਵੱਡੀ ਗਲਤੀ ਹੋਈ ਹੈ ਮੇਰੇ ਹਿਸਾਬ ਨਾਲ। ਹੂੰ ਜਦੋਂ ਪਾਰਟੀਸ਼ਨ ਦੀ ਗੱਲ ਹੋਗੀ ਹੂੰ ਜਿਹੜੀ ਫੌਜ ਲਾਈ ਉਧਰ ਤਾਂ ਲਾਤੀ ਮੁਸਲਮਾਨ ਫੌਜ। ਹੂੰ ਇਧਰ ਲਾਤੀ ਹਿੰਦੂ ਸਿੱਖ। ਜਾ ਤੱਕ ਉਲਟ ਕਰਨਾ ਚਾਹੀਦਾ ਸੀ ਉਧਰ ਹਿੰਦੂ ਸਿੱਖ ਲਾਉਂਦੇ ਆ ਪਰ ਇਧਰ ਆਰ ਜੇ ਇਹ ਨਾ ਹੋ ਜਾਦਾ ਮੈਂ ਕਹਿੰਦਾ ਜਿਹੜਾ ਸਾਡਾ ਜੱਟਾਂ ਦੇ ਖਾਨ ਦਾ ਨਾ ਉਹ 12 ਨੂੰ ਛੱਡ ਕੇ ਆਉਂਦੇ ਹੀ ਨਹੀਂ ਸੀ ਉਹ ਤਾਂ ਪੂਜਾ ਕਰਦੇ ਸੀ ਬਰਾਂ ਦੀ ਆਪਣੀ ਹਾਂ ਔਰ ਕਿੰਨੇ ਤਾਂ ਬਜ਼ੁਰਗ ਛਦਵੇਂ ਚ ਮਰ ਗਏ ਵੀ ਹਾਏ ਹਾਏ ਅਸੀਂ 50 ਸਾਲ ਦੇ ਬਾਅਦ ਕਿੰਤੀ ਵਾਰ ਦਰਸਾਂ ਛੱਡਣੀ ਪਈ ਜਹ ਹਨੇਕ ਸਿੰਘ ਜੀ ਜਿਵੇਂ ਕਿ ਤੁਸੀਂ ਬਹੁਤ ਵਾਰੀ ਉੱਥੇ ਗਏ ਹੋ ਬਹੁਤ ਸਾਰੇ ਲੋਕ ਉਸ ਵੇਲੇ ਹਿਜਰਤ ਕਰਕੇ ਇੱਧਰ ਆ ਗਏ ਹਾਂ ਤੇ ਲੇਕਿਨ ਉਹਨਾਂ ਨੇ ਮਿਹਨਤਾਂ ਕਰਕੇ ਵਕਰੀਆਂ ਵਕਰੀਆਂ ਜ਼ਮੀਨਾਂ ਮਿਲੀਆਂ ਜਿਹਦਾ 100 ਕਿਲਾ ਸੀ ਉਹਨੂੰ 12 ਮਿਲੇ ਜਿਹੜੀ ਜਗ੍ਹਾ ਉਪਜਾਊ ਜਗ੍ਹਾ ਬਰਾਨੀ ਮਿਲੀ ਲੇਕਿਨ ਮਿਹਨਤਾਂ ਕਰਕੇ ਉਹਨਾਂ ਫਿਰ ਉਹ ਆਪਣੇ ਪੈਰਾਂ 'ਤੇ ਖੜੇ ਹੋ ਗਏ ਕੀ ਇਹੀ ਵਰਤਾਰਾ ਦੂਜੇ ਪਾਸੇ ਵੀ ਉਹ ਇਹ ਕਿਉਂ ਮੰਨਿਆ ਜਾਂਦਾ ਹੈ ਕਿ ਅਜੇ ਤੱਕ ਵੀ ਉੱਥੇ ਜ਼ਮੀਨਾਂ ਗੈਰ ਆਬਾਦ ਨੇ ਤੇ ਲੋਕਾਂ ਦੀ ਤਰੱਕੀ ਉਨੀ ਨਹੀਂ ਅਮੀਰ ਔਰ ਗਰੀਬ ਦਾ ਜਿਹੜਾ ਗੈਪ ਹੈ ਉਹ ਜ਼ਿਆਦਾ ਹੈ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਦੇਖੋ ਜਿਹੜੀ ਇਹ ਗੱਲ ਹੈ ਇਧਰੋਂ ਜਿਹੜੇ ਲੋਕ ਗਏ ਆ ਇਧਰ ਉਹਨਾਂ ਕੋਲ ਜ਼ਮੀਨਾਂ ਜਦੋਂ ਤਾਂ ਘੱਟੇ ਸੀ ਖੁਸ਼ ਬਸੇ ਵੀ ਆਪਾਂ ਦੇਖਿਆ ਜਿੰਨੇ ਮੁਸਲਮਾਨ ਬਣੇ ਹੋਏ ਨੇ ਆਪਣੇ ਇਹਨਾਂ ਉਹ ਕਾਰੀਗਰੀ ਵਗੈਰਾ ਵਿੱਚ ਜ਼ਿਆਦਾ ਸੀਗੇ ਉਹ ਹਾਂ ਸਭੇ ਜਾਇਦਾਦ ਨਹੀਂ ਸਨ ਬਹੁਤ ਜਦੋਂ ਗੱਲ ਕਰਦਾ ਸੀ ਕਿ ਉਧਰੋਂ ਆਇਆ ਬੰਦਾ ਉਹ ਕਹਿੰਦਾ ਜੀ ਮੇਰੇ 20 ਕਿੱਲੇ ਪਦੀਨੇ ਦਾ ਵਾਟ ਸੀ ਹੂੰ ਮਜ਼ਾਕ ੜਾਉਂਦਾ ਹੂੰ ਹੂੰ ਤੇ ਉਹ ਗੱਲ ਵੀ ਇਸ ਕਰਕੇ ਖਾਲੀ ਪਈ ਉਧਰ ਜ਼ਮੀਨਾਂ 'ਚ ਜ਼ਿਆਦਾ ਬੰਦੇ ਘਟ ਗਏ ਆ ਇੱਧਰ ਜ਼ਮੀਨਾਂ 'ਚ ਘਾਟਾਂ ਤੇ ਬੰਦੇ ਜ਼ਿਆਦਾ ਆ ਬੰਦੇ ਜ਼ਿਆਦਾ ਇਹ ਬਹੁਤ ਵੱਡਾ ਅ ਤੁੰਨਾ ਗੱਲਾਂ ਕਰਕੇ ਨਾ ਅ ਦਿਲ ਨਹੀਂ ਕਰਦਾ ਕਿ ਰੁਕਿਆ ਜਾਵੇ ਪਰ ਵਕਤ ਦੀ پابੰਦੀ ਹੈ ਤੇ ਮੈਂ ਇੱਕ ਵਾਰੀ ਫੇਰ ਚੈਨਲ ਨਵਾ ਪੰਜਾਬ ਵੱਲੋਂ ਪੂਰੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਤੁਸੀਂ ਨਾ ਸਾਨੂੰ ਉਸ ਸਮੇਂ ਚ ਲੈ ਕੇ ਗਏ ਇਹ ਸਾਰਿਆਂ ਦੀਆਂ ਜਜ਼ਬਾਤੀ ਸਾਂਝਾਂ ਨੇ ਤੇ ਸਾਡੇ ਜਿਹੜੇ ਦੋਹਾਂ ਪੰਜਾਬਾਂ ਦੇ ਜਿਹੜੇ ਸੰਬੰਧ ਨੇ ਆਪਸ ਚ تعلقات ਨੇ ਉਹ ਜਿੰਨੇ ਚੰਗੇ ਰਹਿਣਗੇ ਨਾ ਤੇ ਓਨੀ ਹੀ ਇਨਸਾਨੀ ਚੰਗੀ ਰਹੇਗੀ ਇਹ ਸਿਆਸੀ ਗੱਲਾਂ ਇਹ ਧਾਰਮਿਕ ਇਹ ਫਿਰਕਾ ਪ੍ਰਸਤੀ ਦੀਆਂ ਗੱਲਾਂ ਉਹਨਾਂ ਤੋਂ ਪਾਸੇ हट ਕੇ ਜੇ ਅੱਜ ਕੋਈ ਲੋੜ ਹੈ ਤਾਂ ਇਹੋ ਜੇ ਸ਼ਖਸੀਤਾਂ ਦੀ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਤੇ ਅਸੀਂ ਵਿਸ਼ਵਾਸ ਕਰ ਸਕਦੇ ਆ ਤੇ ਉਸੇ ਵਿਸ਼ਵਾਸ ਦਾ ਦੂਜਾ ਨਾਮ ਹੈ ਸਰਦਾਰ ਹਰਨੇਕ ਸਿੰਘ ਕੜੂਆ ਕੱਲ ਇਹ ਸਰਦਾਰ ਸਾਹਿਬ ਜੇ ਬਾਡਰ ਖੁੱਲ ਜਾਏ ਨਾ ਹਾਹਾ ਸ਼ਾਦੀ ਜਿੰਨ ਸੁੱਧਰ ਜਾਵੇ ਹਾਂ ਉਹਨਾਂ ਦੀ ਇੱਧਰ ਆਵੇ ਸਾਡੀ ਗਰੀਬੀ ਚੱਕੀ ਜਾ ਦੇਖੋ ਕਿੰਡੀ ਵੱਡੀ ਗੱਲ ਹੈ ਤੇ ਜੇ ਇਹ ਸਾਰੀਆਂ ਗੱਲਾਂ ਸਰਕਾਰਾਂ ਤੇ ਕੰਨਾਂ ਤੱਕ ਪਹੁੰਚਣ ਦੋਵੇਂ ਪਾਸੇ ਤੇ ਉਹ ਉਹਨਾਂ ਉਹਨਾਂ ਕੰਨਾਂ ਤੱਕ ਪਹੁੰਚਣ ਜਿਹੜੇ ਇਹੋ ਜੇ ਫੈਸਲੇ ਕਰਨ ਦੇ ਸਮਰੱਥ ਨੇ ਤਾਂ ਸੱਚੀ ਮਤਲਬ ਮੇਲ ਕਰਾ ਦੇ ਰੱਬਾ ਦੋਹਾਂ ਪੰਜਾਬਾਂ ਦਾ ਤੇ ਬਹੁਤ ਬਹੁਤ ਸ਼ੁਕਰੀਆ ਸਰ ਹਰਨੇਕ ਸਿੰਘ ਘੋਵਾ ਜੀ ਬਹੁਤ ਚੰਗਾ ਲੱਗਾ ਬਹੁਤ ਬਹੁਤ ਸ਼ੁਕਰੀਆ